ਹਾਂਜੀ, ਸਤਿ ਸ੍ਰੀ ਅਕਾਲ ਜੀ। ਖੇਤੀ ਪੰਜਾਬ ਚੈਨਲ ਤੇ ਤੁਹਾਡਾ ਸਵਾਗਤ ਹੈ। ਸ਼ਾਮਾਂ ਦੇ ਟਾਈਮ ਨੇ ਪਾ ਰਿਹਾ ਕੱਖ ਜੀ, ਤੇ ਦਸਵੀਂ ਹੈ, ਜੋਤ ਹੋਰੀ ਟੇਕ ਰਹੇ ਨੇ ਮੱਥਾ, ਤੇ ਸਾਰਾ ਟੱਬਰ ਲੱਗਿਆ ਹੋਇਆ ਵੱਡੋ ਵੱਡ ਕੰਮ ਕਾਜਾਂ ਦੇ। ਦਵਿੰਦਰ ਪਾ ਰਿਹਾ ਕੱਖਾਂ ਦੀ ਪੰਡ ਉਧਰ। ਚਲੋ ਮਿਲਦੇ ਆਂ ਜੀ ਕੱਖ ਕੱਖਾਂ ਨੂੰ ਬਾਹਰ ਤੱਕ।
ਜੋਤ ਤੂੰ ਹੀ ਨਾ ਦੁਖਣ ਲਾ ਲਈ। ਡੈਡੀ ਕਿੱਧਰ ਦੀ ਲੰਘ ਖਾਲ ਵਿੱਚ ਦੀ?
ਤੂੰ ਨਾ ਇੱਕ ਮੇਰਾ
ਨਾ ਨਾ, ਆਪਣੀ ਕਣਕ ਰਹੇ ਆ ਜੀ ਰਮਾ,
ਆ ਦੋ ਕਿਲੋ ਦਸ ਪੰਜ ਵੀਹ ਕਿਲੋ ਆ ਯਾਰ, ਵਜਨ ਥੋੜੀ ਆ।
ਤੇ ਜੋਤ ਪਾਉਂਦਾ ਪੰਡਾਂ। ਤੜਕ ਵੱਢਦੇ ਸੀਗੇ ਕੱਖ, ਤੇ ਅੱਜ ਲਾਈਟ ਆਈ ਹੋਈ ਸੀਗੀ।
ਮੱਥਾ ਟੇਕ ਲਿਆ ਮੰਮਾ?
ਹਾਂ, ਅੱਜ ਹੈਗੇ ਦਸਵੀਂ ਜੀ। ਆਪਾਂ ਬਾਬੇ ਦੀ ਸਮਾਧ ਤੇ ਮੱਥਾ ਟੇਕ ਕੇ ਸੀਗੇ।
ਕੁੱਤੇ ਵਾਲਾ ਮਿੱਧਦੇ ਨੇ ਬੱਟੀਆਂ ਤੇ ਆ ਪਿਆ ਤਾਂ ਦੂਜੇ ਹੀ।
ਪਹਿਲਾਂ ਜੋਤ ਦੇ ਲਾ ਗਿਆ ਸੀਗਾ ਜੋਤ, ਤੇ ਦੇ ਕਰਕੇ ਆਪਾਂ ਜੋਤ ਲਾਤੀ ਸੀਗੀ ਜੋਤ ਨੂੰ। ਚੱਲ ਹੁਣ ਆਪਾਂ ਮੱਥਾ ਟੇਕ ਕੇ, ਤੇ ਕਹਿੰਦਾ ਮੰਮਾ ਮੇਰੇ ਕੋਲੇ ਖੜ ਜਾਓ, ਮੈਂ ਪੰਡਾ ਪਾਉਣਾ। ਇਹਦਾ ਡੈਡੀ ਚੱਕ ਕੇ ਲੈ ਕੇ ਜਾਊ। ਖਾਲ ਵਿੱਚ ਦੀ ਲੰਘੂਗਾ ਇੱਥੋਂ ਦੀ ਜੀ। ਹੁਣ ਇਹਨੂੰ ਮਾੜੀ ਜਿਹੀ ਢੂਹੀ ਨੂੰ ਆਰਾਮ ਆ। ਕੱਲ ਨੂੰ ਇਹਨਾਂ ਦੇ ਪੇਪਰ, ਹੁਣ ਤਾਂ ਪੜ੍ਹੀ ਹੋਈ ਜਾਂਦਾ ਸੀਗਾ। ਕਹਿੰਦਾ ਚੱਲ ਹੁਣ ਮਾੜਾ ਜਿਹਾ ਬਾਹਰ ਗੇੜਾ ਲਾਇਆ ਮੈਂ ਤਾਂ। ਟੇਕ ਨਹੀਂ ਹੈਗੀ ਇਹਨੂੰ ਘਰੇ, ਸਮਾਂ ਬਾਹਲੀ ਕਰਦਾ ਹੈਗਾ ਕੰਮ ਦੀ। ਸਰੋਂ ਵੀ ਉੱਲਰੀ ਪਈ ਆ ਆਪਣੀ। ਨਾ ਜੋਤੀ
ਸਿੰਨਿਆਂ ਵਾਲੇ ਤਾਂ ਅੱਜ ਵੱਢਦੇ ਨੇ ਸਰੋਂ, ਸਿੰਨਿਆਂ ਵਾਲੇ ਅੱਜ ਵੱਢ, ਕੱਲ੍ਹ ਨੂੰ ਵੱਢਣਗੇ।
ਹੈ ਸਰੋਂ।
ਹਾਂ,
ਅੱਛਾ, ਉਹਨਾਂ ਦੀ ਪੱਕ ਵੀ ਗਈ।
ਉਹਨਾਂ ਉਹਨਾਂ ਦੀ ਗੇਤੀ ਵਾਲੀ ਯਾਰ, ਆਪਣੀ ਵੀ ਖੜੇ ਦਾਣੇ ਨੇ।
ਉਹ ਤਾਂ ਫਿਰ ਉਹ ਕਰਦੇ ਹੁੰਦੇ ਹੈਗੇ, ਉਹ ਮੰਡੀ 'ਚ ਸਿੱਟ ਲੈਣਗੇ, ਹਿਲਾ ਹਿਲਾ ਕੇ ਫਿਰ ਉਹ ਕਰ ਲੈਣਗੇ।
ਆਪਾਂ ਵੀ ਮੰਡੀ ਚ ਸਿੱਟਦੇ ਹੁੰਦੇ ਆ।
ਤੜਕੂ ਵੱਡੇ ਸੀਗੇ ਮੈਨੇ ਬਾਬੇ ਨੇ। ਚੱਲੀਏ ਜਿੰਮੀ, ਚੱਲ ਚੁੱਪ ਚੱਲਦੇ ਅਸੀਂ। ਡਾਕਟਰ ਨਾ ਜੀ ਜਿੰਨੀ ਜਿੰਨੀ ਤੂੰ ਟੀਕਾ ਲਵਾ ਦਾਂਗੇ। ਹੂੰ ਓਏ ਤੂੰ ਟੀਕਾ ਲਵਾਉਣਾ ਜੋ ਨੀਤੂ।
ਉਹਦੇ ਮੰਮੀ, ਉਹਦੇ ਉਹ ਉਹ ਦੇਖ, ਉਹ ਦੇਖ, ਉਹ ਪਾਣੀ ਪ- ਖੇਲ ਵਿੱਚ ਦੀ ਵੱਧ ਹੋ ਜਾਂਦਾ ਸੀ, ਉੱਤੋਂ ਨਹੀਂ ਹੋ ਜਾਂਦੀ ਸੀ।
ਹਾਂ ਹਾਂ ਹਾਂ
ਉਹਦੇ ਪਾਈਪ ਸਾਈਡ ਤੋਂ ਖਾਲ ਵਿੱਚ ਦੇਖੀ ਪਿਆ, ਦਿਖਾ ਕੇ ਆ।
ਦੂਸਰੇ ਹੈਗਾ ਉਹ ਨੀਚੇ ਦੇ ਵੀ ਇੱਕ ਪਾਣੀ ਹੁੰਦਾ ਗਾ।
ਉਹਦੇ ਉਹ ਸਾਈਡ ਤੋਂ ਦੀ ਪਾਈਪ ਖਾਲ ਚ ਲੈ ਕੇ ਉਹ ਹੈ।
ਆ ਜਾ ਨੀਤੂ।
ਮੰਮਾ, ਆਹ ਦੇਖਿਓ, ਲੀਲਾ ਪਾਣੀ ਆ।
ਹਾਂ।
ਪਾਣੀ ਆਪਣਾ ਜੀ ਲੀਲਾ, ਹੱਥ 'ਚ ਪਤਾ ਲੱਗਦਾ ਚਿੱਟਾ ਹੋ
ਸਾਫ ਆ ਪਾਣੀ ਮੰਮੀ ਇਹ।
ਪਾਣੀ ਬਹੁਤ ਨਿੱਘੇ ਨਿੱਘਾ ਪਾਣੀ ਆ, ਕਿੰਨਾ ਵਧੀਆ ਲੱਗਦਾ ਹਨਾ।
ਗੱਡੀ ਤੇ ਹੁੰਦਾ।
ਹੂੰ।
ਉਹ ਤਾਂ ਗਰਮੀ ਚ ਇਹਦਾ ਪਾਣੀ ਠੰਡਾ ਹੋਇਆ ਕਰੂ, ਜਿਵੇਂ ਕਿ ਹੁਣ ਨਿੱਘਾ ਜਿਹਾ ਪਾਣੀ ਹੈਗਾ, ਇਹੋ ਜਿਹਾ ਹੀ ਰਿਹਾ ਕਰੂਗਾ।
ਨਹੀਂ ਨਹੀਂ ਹੈ।
ਚਲੋ ਆ ਜਾ ਨੀ ਤੇਰਾ ਟੀਕਾ ਲਵਾਉਣਾ ਪੁੱਤਰੀ, ਡਾਕਟਰ ਨਾ ਆ ਜੇ।
ਨਿੱਘਾ ਵੀ ਨੀ, ਕੋਈ ਬਾਹਲਾ ਠੰਡਾ ਵੀ ਨਹੀਂ, ਵਿਚਾਲਾ ਨਾ ਜਾਏਗਾ।
ਹਾਂ,
ਮਿਨੀ ਨਮਜਾ ਮੰਮੀ, ਬੀਬੀ ਕਹਿੰਦੇ ਹੁੰਦੇ ਮਿਨੀ ਨਮਜਾ।
ਉਹਦੇ ਚੱਲ ਪਏ ਸਾਰੀ ਸਬਜ਼ੀ ਭਾਜੀ ਜੀ ਵੀ ਮਿਲ ਜੂਗੀ। ਖਰਾਬ ਹੋ ਜਾਂਦੀ ਸੀ। ਆਹ ਤੇ ਪਈਆਂ ਚੱਪਲਾਂ ਉੱਥੇ ਕਿਵੇਂ ਲੱਗਦੀਆਂ ਤੇਰੇ ਕੋਲ
ਮੈਂ ਤਾਂ ਕੇ ਲਾ ਕੇ ਭੁੱਲ ਉੱਥੇ ਰੱਖ ਲਿਆ। ਬੱਬੂ ਆਇਆ ਬੈਠਾ, ਬੱਬੂ ਨੂੰ ਕਹਿੰਦੇ ਤੇਰੇ ਬਾਈ ਨੇ ਕਹਿੰਦੀ ਬੋਤਲ ਗਿਆ ਵੀ ਛੋਟੀ ਜਿਹੜੀ ਇਨਫੈਕਸ਼ਨ ਵਾਲੀ ਹੁੰਦੀ।
ਪਾਉਣੀਆਂ। ਅੱਛਾ, ਆ ਜਾ ਕੁੜੀ ਭੱਜ। ਫੜ ਕੇ ਲੱਤ
ਚੁੱਲ੍ਹੇ ਤੇ ਧਰ ਲੈਂਦੇ ਮੈਂ ਤਾਂ ਫਿਰ ਉੱਥੇ ਕਹਦਾ ਸਾਡਾ
ਆਇਆ ਤੇਰੇ ਦਵਾਈ ਦੇ ਦੇ।
ਤੁਹਾਡਾ ਮਿਸਤਰੀ ਕਹਿੰਦਾ ਕਹਿੰਦਾ ਦੋ ਹਜ਼ਾਰ ਚ ਬਾਹਰ ਭੱਗ ਜਾਂਗੇ।
ਬਸ ਜੀ ਦੋ ਹਜ਼ਾਰ ਜੀ ਵਰੇ ਬੈਠੀ ਨੇ, ਦੋ ਹਜ਼ਾਰ ਦੇ ਦਿਆ ਕਰਨਗੇ ਤੁਹਾਨੂੰ ਬਾਹਰ ਦਿਹਾੜੀ ਕਹਿੰਦਾ।
ਕੀ ਡੈਡੀ ਮਿਸਤਰੀ ਹਾਲੇ ਕਿੰਨਾ ਕੁ ਟਾਈਮ ਲੱਗੂਗਾ?
ਮਿਸਤਰੀ ਤਾਂ ਬਸ ਸਮਾਂ ਉਹ ਰੰਗ ਵਾਲੇ ਨਹੀਂ ਹੁੰਦਾ, ਉਹ ਤਾਂ ਵੱਜ ਜੂਗਾ।
ਸਮਾਪਤੀ। ਚਲ, ਰੰਗ ਵਾਲਾ ਵੀ ਸੋਹਣਾ ਹੋ ਗਿਆ, ਜੰਗਲਾ ਮੈਂ ਕਿਹਾ ਦੀਂਦਾ ਹੁੰਦਾ ਕੋਠੇ ਤੋਂ ਦੀ ਮੈਨੂੰ।
ਲੱਕੜ ਦੇ ਰੰਗ।
ਲੱਕੜ ਨਾ ਦੂਜੇ, ਹਾਂ ਲੱਕੜ ਦੇ ਵਿੱਚ ਹੀ ਸਾਰੇ ਸਾਰੇ ਘਰ ਟੈਂਕੀ ਵੀ।
ਹੈ ਬੱਬੂ, ਉਹ ਟੈਂਕੀ ਵੀ ਲੋਟ ਕੀਤੀ ਹੈਗੀ ਪਾਣੀ ਵਾਲੀ।
ਹਾਂ।
ਨਹੀਂ ਤੂੰ ਠੀਕ ਹੈ ਹੁਣ ਤੂੰ?
ਡਾਕਟਰ ਦਵਾਈ ਦੇ ਕੇ ਉਹ ਨਾ ਉਹ ਨਹੀਂ ਹੁੰਦੀ, ਇੱਕ ਤਾਕਤ ਵਾਲੀ ਸ਼ੀਸ਼ੀ ਹੁੰਦੀ ਹੈਗੀ, ਉਹ ਪਤਾ ਨਹੀਂ ਕਾਹਦੇ ਵਾਸਤੇ ਹੈਗੀ, ਜਿਵੇਂ ਆਪਣੀ ਜਿਹੜੀ ਵੀ ਅੰਦਰ ਇਨਫੈਕਸ਼ਨ ਹੈਗੀ ਉਹਦੇ ਲਈ ਦੇ ਕੇ ਗਏ ਆ ਮਾਸਟਰ ਜੀ। ਅਸੀਂ ਦੱਸਤਾ ਸੀਗਾ ਵੀ ਨਹੀਂ ਤੁਸੀਂ ਹੈ ਨਾ ਇਨਫੈਕਸ਼ਨ ਵਾਲੀ ਬੋਤਲ ਲਾ ਦਿਓ, ਤੇ ਉਹ ਕਹਿੰਦੇ ਕਹਿੰਦੇ ਹਜੇ ਤਾਂ ਇੰਨੀ ਤਾਂ ਲੋੜ ਨਹੀਂ ਹੈਗੀ ਕੋਈ ਇਨਫੈਕਸ਼ਨ ਦੀ ਬੋਤਲ ਦੀ, ਛੋਟੀ ਹੁੰਦੀ ਆ। ਉਹਨਾਂ ਨੇ ਨਾ ਸ਼ੀਸ਼ੀ ਪਿਆਤੀ, ਉਹ ਕਹਿੰਦੇ ਲੋਟ ਆ ਜਾਊ ਕੋਈ ਗੱਲ ਨਹੀਂ, ਜੇ ਨਾ ਲੋਟ ਆਇਆ ਫਿਰ ਆਪਾਂ ਟੀਕਾ ਲਾ ਦਾਂਗੇ, ਇਨਫੈਕਸ਼ਨ ਦਾ ਟੀਕਾ ਵੀ ਹੁੰਦਾ ਗਾ। ਉਹ ਕਹਿੰਦੇ ਬੋਤਲ ਨਾਲ ਫਿਰ ਬਾਹਲਾ ਹੋ ਜਾਂਦਾ ਗਾ, ਕਹਿੰਦੇ ਫਿਰ ਬਾਹਲੇ ਟਾਈਮ ਦਾ ਹੁੰਦਾ ਅੱਗੇ, ਤੇ ਕੱਲ੍ਹ ਨੂੰ ਆਪਣਾ ਪੇਪਰ ਆ ਤੇ ਆਪਾਂ ਕੁਛ ਰਿਵੀਜ਼ਨ ਵੀ ਕਰਨੀ ਹੈ, ਕੁਛ ਕਰ ਵੀ ਲਈ, ਕੁਛ ਕੱਲ੍ਹ ਵੀ ਕਰ ਲਈ ਸੀਗੀ ਆਪਾਂ, ਤੇ ਐਵੇਂ ਸਾਰਾ ਆਪਾਂ ਕਵਰ ਕਰ ਲਿਆ ਆਪਣਾ ਸਾਰਾ ਸਿਲੇਬਸ। ਬਸ ਇੱਕ ਚੈਪਟਰ ਹੈਗਾ, ਉਹ ਆਪਾਂ ਕੱਲ੍ਹ ਨੂੰ ਸੁਬਾਹ ਕਰਾਂਗੇ। ਤੇ ਹੁਣ ਉਹ ਪੀ ਸਿੱਧੀ ਪੀ ਗਿਆ, ਮਾਸੜ ਕੋਲੇ ਖੜ ਕੇ ਪਿਆ ਕੇ ਗਿਆ ਗਾ, ਕਹਿੰਦੇ ਵੀ ਸਿੱਧਾ ਪੀਓ ਫਿਰ ਤੁਸੀਂ ਪੀਣੀ ਨਹੀਂ, ਉਹ ਬਕ ਬਕਾ ਜਿਹਾ ਲੱਗੀ ਜਾਂਦਾ ਹੈਗਾ।
ਹੂੰ। ਉਹਦੇ ਕਰਕੇ ਉਹਦੇ ਨਾਲ ਪੇਟ ਸਾਫ਼ ਹੋ ਜੂ ਉਹਦੇ ਨਾਲ ਪੁੱਤ ਇਹ।
ਉਹ ਨਾ ਠੰਡਾ ਠੰਡਾ ਹੋ ਗਿਆ ਪੇਟ, ਉਹ ਪਾਣੀ ਵਾਂਗੂ ਹੀ ਸੀਗਾ ਪਰ ਉਹਦਾ ਟੇਸਟ ਬਕ ਬਕਾ ਜਿਹਾ ਨਹੀਂ ਹੁੰਦਾ, ਉਵੇਂ ਸੀਗਾ।
ਹਾਂ। ਬਕ ਬਕਾ ਜਿਹਾ ਆਈਆਂ ਦਵਾਈ ਘੋਲੀ ਹੋਈ ਪੁੱਤ, ਨੀਤੂ ਹੋਈ ਆ ਬਿਮਾਰ, ਰਾਜੀ ਖੁਸ਼ੀ ਰਹੇ ਵਿਚਾਰੀ। ਕੱਲ ਦੇ ਦਵਾਈਆਂ ਦਵਾਈਆਂ ਨੇ ਇਹਨੂੰ ਤੇ ਕਦੇ ਤੱਤੇ ਪਾਣੀ ਨਾਲ ਦਿੰਨੇ ਆ, ਉਲਟੀਆਂ ਨੇ ਔਖੀ ਕਰੀ ਇਹ ਅੰਦਰ ਚੀਰਤਾ, ਤਾਂਹੀਓ ਉਹਦੇ ਐਂ ਦਰਦ ਹੁੰਦਾ ਅੰਦਰ ਵੀ। ਦਵਾਈ ਦਵਾਈਆਂ ਨੇ ਭਾਈ, ਆਰਾਮ ਆ ਜੂਗਾ। ਤਾਂ ਮੂੰਹ ਤੇ ਲਾਲੀ ਜੀ ਆਈ ਆ ਹੁਣ ਮਾੜੀ ਜੀ ਹਨਾ ਉਹਨੇ ਠੀਕ ਅੱਗੇ ਨਾਲ ਤਾਂ ਰੂਹ ਜੀ ਤਾਂ। ਤੇ ਕੁਛ ਰੁੱਤ ਵੀ ਇਹੀ ਜਿਹੀ ਹੋਈ ਆ, ਕੰਮ ਧੰਦੇ ਪੁੱਤ ਚੱਲੀ ਜਾਂਦੇ ਨੇ ਸਾਰੇ ਮੇਰੇ ਬੱਚੇ। ਤੇ
ਤੇ ਕੱਲ ਆਪਾਂ ਇੱਕ ਵਾਰੀ ਦਵਾਈ ਲੈਤੀ ਸੀਗੀ, ਕਿਉਂਕਿ ਡਾਕਟਰ ਨੇ ਕਿਹਾ ਸੀ ਦੋ ਵਾਰੀ ਲੈਣੀ ਹੈਗੀ, ਤੇ ਕਿਉਂਕਿ ਅਹ, ਫਿਰ ਆਪੇ ਆਪਾਂ ਆ ਕੇ ਲੈ ਲਈ ਸੀਗੀ। ਤੇ ਅੱਥ ਨੇ ਮੈਂ ਤਾਂ ਨਹੀਂ ਲੈਤੀ ਕਿਉਂਕਿ ਅੱਥ ਨੇ ਮੈਂ ਅੱਧੀ ਰੋਟੀ ਖਾ ਲਈ ਸੀਗੀ ਤੇ ਮੇਰਾ ਨਾ ਢਿੱਡ ਭਰਿਆ ਭਰਿਆ ਲੱਗਦਾ ਸੀ। ਜਿਵੇਂ ਮਾੜਾ ਜਿਹਾ ਪਾਣੀ ਵੀ ਪੀ ਲਾ ਹਨਾ, ਮੇਰਾ ਢਿੱਡ ਐਵੇਂ ਆਫਰ ਜਾਂਦਾ, ਪਤਾ ਨਹੀਂ ਕਿਉਂ, ਤੇ ਪ੍ਰੇਮਾ ਹੋ ਜਾਂਦਾ ਅਮ, ਕਹਿ ਕੇ ਗਏ ਨੇ ਮਾਸਟਰ ਜੀ। ਤੇ ਅੱਜ ਆਪਾਂ ਦੋ ਵਾਰੀ ਦਵਾਈ ਲੈ ਲਈ, ਦੋ ਟਾਈਮ ਦੱਸੀ ਵੀ ਸੀਗੀ।
ਕੱਦੂ ਦੀ ਕੱਦੂ ਦੀ ਸਬਜ਼ੀ ਨਾਲ ਰੋਟੀ ਤਾਂ ਵਧੀਆ ਰਹਿੰਦੀ ਹੈ। ਹੁਣ ਅੱਜ ਹੈ ਜੀ ਦਸਵੀਂ, ਹੁਣ ਧਰਦੇ ਆਪਾਂ ਖੀਰ। ਤੇ ਮੱਝ ਸੂਈ ਆ, ਤੁਹਾਨੂੰ ਪਤਾ ਹੀ ਆ ਆਪਣੀ ਦਸਵੀਂ ਨੂੰ ਮੰਨਦੇ ਹੁੰਦੇ ਆ। ਤੜਕੇ ਥੋੜ੍ਹਾ ਜਿਹਾ ਅਸੀਂ ਉੱਧਰ ਜਾਣਾ ਸੀ ਪ੍ਰੋਗਰਾਮ ਤੇ, ਦੇਗ ਤਾਂ ਅਸੀਂ ਤੜਕੇ ਬਣਾ ਕੇ ਮੱਥਾ ਟੇਕ ਆਏ ਤੇ ਤੇ ਮਾੜਾ ਜਿਹਾ ਸਾਨੂੰ ਲੇਟ ਜ਼ਿਆਦਾ ਆਈ ਦਸਵੀਂ। ਤੇ ਹੁਣ ਖੀਰ ਬਣਾਉਂਦੇ ਆ ਆਪਾਂ, ਖੀਰ ਦਾ ਮੱਥਾ ਹੁਣ ਟੇਕ ਆਵਾਂਗੇ, ਕਿਹੜਾ ਦੂਰ ਹੈ। ਸਾਰਾ ਪਰਿਵਾਰ ਮੱਥਾ ਟੇਕ ਆਇਆ, ਖੀਰ ਰਿੰਨਾਂਗੇ, ਮੱਥਾ ਫੇਰ ਟੇਕ ਦਾਂਗੇ।
ਤੇ ਹੁਣ ਜਦੋਂ ਖੀਰ ਬਣਾਤੀ ਉਦੋਂ ਮੈਂ ਮੱਥਾ ਟੇਕ ਆਉਂਗੀ, ਕਿਉਂਕਿ ਮੈਂ ਮੱਥਾ ਟੇਕ ਕੇ ਨਹੀਂ ਆਈ। ਉਦੋਂ ਮੈਂ ਵੀਡੀਓ ਬਣਾਉਂਦੀ ਬਣਾਉਂਦੀ ਇੱਧਰੋਂ ਹੀ ਆ ਗਈ, ਕਿਉਂਕਿ ਡਾਕਟਰ ਆ ਗਏ ਸੀਗੇ, ਮਤਲਬ ਮੇਰੇ ਮਾਸਟਰ ਜੀ।
ਧਰਦੇ ਹਾਂ ਖੀਰ ਆਪਾਂ, ਇੱਕ ਮੈਂਸ ਦੀ ਧਾਰ ਚੋਈ ਪਈ ਆ, ਦੋ ਦੀ ਚੋਲਾਂਗੇ ਹੁਣ। ਪੌਣੇ ਪੰਜ ਹੋਣ ਵਾਲੇ ਨੇ, ਬਸ ਟਾਈਮ ਹੀ ਆ ਅਜੇ।
ਤੇ
ਕੱਖ ਕੱਖ ਕੱਢਣਾ ਨਹੀਂ ਆ, ਤੁਸੀਂ ਦੇਖ ਹੀ ਲਿਆ ਹੋਊ, ਤਰਸੇਮ ਕੱਢਦਾ ਚਾਰ ਅੱਜ ਟੋਏ ਚੋਂ।
ਤੇ ਅ, ਆਪਾਂ ਦੁਪਹਿਰੇ ਜੀ ਨਹਾ ਲਏ ਸੀਗੇ ਮੈਂ ਤੇ ਜੋਤ, ਐ ਭਰੇ ਪਏ ਆ ਨਾ ਉਹ ਸਵਿਮਿੰਗ ਪੂਲ। ਮੈਂ ਤੁਹਾਨੂੰ ਆ ਵੀਡੀਓ ਬਲੌਗ 'ਚ ਜ਼ਰੂਰ ਦਿਖਾਵਾਂਗੇ ਸਟਾਰਟਿੰਗ 'ਚ। ਤੇ ਅਮ, ਨਹਾ ਨਹਾ ਲਏ ਸੀਗੇ, ਬਟ ਜਦੋਂ ਨਹਾਉਂਦੇ ਸੀ ਉਦੋਂ ਨਹੀਂ ਵੀਡੀਓ ਬਣਾਈ, ਕਿਉਂਕਿ ਉਦੋਂ ਡੈਡੀ ਕੋਲ ਸੀਗਾ ਮੋਬਾਈਲ।
ਨੀਤੂ ਮੇਰੀ ਪੋਤੀ ਬਾਹਲੀ ਪਿਆਰੀ ਆ, ਤੰਦਰੁਸਤੀ ਰੱਖੇ ਮਹਾਰਾਜ। ਬਿਮਾਰ ਛੇਤੀ ਹੋ ਜਾਂਦੀ ਹੈ ਮੇਰੀ ਧੀ। ਪਿਆਰ ਬਹੁਤ ਕਰਦੀ ਹੈ ਇਹ, ਲੜ ਵੀ ਪੈਂਦੀ ਹੈ ਮੇਰੇ ਨਾਲ, ਪਰ ਪਿਆਰ ਬਹੁਤ ਜ਼ਿਆਦਾ ਕਰਦੀ ਹੈ। ਜਦੋਂ ਬਿਮਾਰ ਹੋ ਜਾਂਦੀ ਹੈ ਨਾ, ਸਾਰੇ ਟੱਬਰ ਦੇ ਭਾਰੀ ਬਣ ਜਾਂਦੀ ਹੈ। ਡੈਡੀ ਨੂੰ ਉਦੋਂ ਪਿਆਰੀ ਹੈ, ਮੰਮਾ ਨੂੰ ਉਦੋਂ ਪਿਆਰੀ ਹੈ ਤੇ ਦਾਦੀ ਨੂੰ ਉਦੋਂ ਪਿਆਰੀ ਹੈ। ਜੋਤ ਨੇ ਇਹਦੇ ਨਾਲ ਲੜੀ ਜਾਊ, ਨਾਲੇ ਕਹੂ ਚੱਲ ਤੈਨੂੰ ਦਵਾਈ ਦਵਾ ਲਿਆਵਾਂ ਕਾਣੀਆਂ ਜੀਏ, ਚੱਲ ਦਵਾਈ ਦਵਾ ਲਿਆਵਾਂ।
ਅੱਜ ਅੱਜ ਮੈਨੂੰ ਕਹਿੰਦਾ ਆ ਜਾ, ਮੈਂ ਤੇਰੇ ਟੀਕਾ ਲਵਾ ਕੇ ਲਿਆਉਂਗਾ, ਧੱਕੇ ਨਾਲ ਮੋਟਰਸਾਈਕਲ ਤੇ ਚੜਾਈ ਜਾਵੇ।
ਹੋਰ ਤਾਂ ਧੱਕੇ
ਤੇ ਫਿਰ ਮਾਸੜ ਜੀ ਨੂੰ ਫੋਨ ਕਰਤਾ ਸੀ, ਉਹ ਕਹਿੰਦੇ ਮੈਂ ਘਰੇ ਆ ਜਾਊਂਗਾ।
ਹੋਰ ਉਹਨੂੰ ਆਇਆ ਵੀ ਇਹ ਰਾਜੀ ਖੁਸ਼ੀ ਹੋ ਜੇ, ਤੰਦਰੁਸਤੀ ਰੱਖੇ।
ਤੇ ਅਹ, ਇੱਕ ਜਣ ਦਾ ਜੀ ਕਮੈਂਟ ਆਇਆ, ਤੁਹਾਡੀ ਰਸੋਈ ਬਹੁਤ ਖਰਾਬ ਹੈਗੀ। ਕੋਈ ਗੱਲ ਨਹੀਂ ਜੀ, ਅਹ, ਰੱਬ ਕਰੇ ਪੈਸੇ ਆ ਜਾਣ, ਆਪਾਂ ਦੁਬਾਰੇ ਰਸੋਈ ਬਣਾਵਾਂਗੇ।
ਹਾਂ ਹਾਂ, ਹਿੰਮਤ ਕਰਾਂਗੇ, ਮੁਰੰਮਤ ਕਰਾਉਣ ਵਾਲੀ ਆ ਉਹਦੀ, ਐਂ ਬਸ ਕੱਲੀ ਪਲਾਸਟਰ ਨਾਲ ਹੈ ਪੁੱਤ।
ਤੇ ਤੇ ਉਹ ਅਹ, ਜੀ
ਅੱਜ ਧਰਦੇ ਆਪਾਂ ਖੀਰ, ਦਸਵੀਂ ਆ ਹੁਣ।
ਉਹ ਡੈਡੀ ਨੇ ਖਾ ਲਿਆ, ਕੁਛ ਮੈਂ ਖਾ ਲਿਆ, ਥੋ- ਬਣਾਏ ਥੋੜਾ ਸੀ, ਉਹਦੇ ਕਿੰਨਾ ਪਿਆ ਖਾ
ਮਚਾਉਣਾ ਚੁੱਲ੍ਹੇ ਤੇ ਅੱਗ, ਚੁੱਲ੍ਹੇ ਤੇ ਧਰ ਲੈਂਦੇ ਹਾਂ, ਪਤੀਲੇ 'ਚ ਖੀਰ ਰਿੰਨਾਂਗੇ ਪਿੱਤਲ ਦੇ 'ਚ, ਤੇ ਫੇਰ ਆਪਾਂ ਕੱਢ ਲਾਂਗੇ ਬਾਹਰ।
ਮੈਂ ਕੋਲ ਬਹਿ ਜੂੰ ਬੀਬੀ।
ਹੂੰ ਤੁਹਾਨੂੰ ਦੱਸ ਹੀ ਦਿੱਤਾ ਵੀ ਦੇਗ ਬਣਾ ਕੇ ਅਸੀਂ ਜੋਤ ਲਾਏ ਤੇ ਹੁਣ ਬਣਾਉਣਾ ਖੀਰ। ਤੜਕੇ ਹੋ ਗਿਆ ਤੀ ਥੋੜਾ ਜਿਹਾ ਕਵੇਲਾ, ਪ੍ਰੋਗਰਾਮ ਤੇ ਜਾਣਾ ਤੀ ਪਰਿਵਾਰ ਨੇ, ਤੇ ਖੀਰ ਆਪਾਂ ਹੁਣ ਬਣਾ ਲਾਂਗੇ, ਠੀਕ ਹੈ ਨਾ?
ਤੜਕੇ ਆਪਾਂ ਦੇ ਅਹ, ਦੇਗ ਬਣਾ ਲਈ ਸੀਗੀ ਜੀ।
ਕੁਛ ਖੀਰ ਹੁਣ ਖਾ ਲਾਂਗੇ, ਕੁਛ ਖਾਵਾਂਗੇ ਤੜਕੇ ਠੰਡੀ। ਹੂੰ ਠੰਡੀ ਖੀਰ ਜ਼ਿਆਦਾ ਸਵਾਦ ਲੱਗਦੀ ਹੈ।
ਮੈਂ ਤਾਂ ਜੀ ਨਾ ਫਰਿੱਜ 'ਚ ਰੱਖ ਦਿੰਦੀ, ਉਹਦੀ ਆਈਸਕ੍ਰੀਮ ਬਣ ਜਾਂਦੀ, ਬੜੀ ਸਵਾਦ ਲੱਗਦੀ ਆ।
ਹਾਂ, ਨੀਤੂ ਤਾਂ ਆਈਸਕ੍ਰੀਮ ਬਣਾ ਕੇ ਖਾਂਦੀ ਹੈ ਠੰਡੀ ਠੰਡੀ ਖੀਰ।
ਖੁੱਲਾ ਪਾ ਕੇ ਮੱਕਰ ਰਹਿ ਗਈ ਮੱਕਰ ਵਾਸਤੇ ਧੂਪ ਹਵਾ ਕਾਹਦੇ ਵਾਸਤੇ ਹੁੰਦੀ ਹੈ?
ਤੇ ਇਦਾਂ ਦੇ ਪੁੱਤ ਆਪਣੇ ਕੰਮ ਧੰਦੇ ਚੱਲੀ ਜਾਂਦੇ ਨੇ।
ਧੂਪ ਸੱਪ ਦੀ ਹੁੰਦੀ ਮੱਕਰ ਕਾਹਦੇ ਵਾਸਤੇ ਹੁੰਦੀ?
ਵੀਡੀਓ ਨੂੰ ਲਾਇਕ ਜ਼ਰੂਰ ਕਰਿਆ ਕਰੋ ਤੇ ਧੰਨਵਾਦ ਤੁਹਾਡੇ ਸਾਰੇ ਪਰਿਵਾਰ ਦਾ ਵੀਡੀਓ ਦੇਖਣ ਲਈ।
ਤੇ ਤੇ ਹੁਣ ਤੁਹਾਨੂੰ ਜੀ ਖੀਰ ਬਣਾਵਾਂਗੇ, ਤੁਹਾਨੂੰ ਦਿਖਾਵਾਂਗੇ। ਤੇ ਵੀ ਮੈਂ ਕੋਲੇ ਬਹਿ ਜੂ, ਤੂੰ ਨੀ ਧਾਰਾਂ ਚੋਲੀ।
ਠੀਕ ਹੈ।
ਠੀਕ ਹੈ, ਕਿਰ ਇੱਕ ਮੱਝ ਦੀ ਚੋ ਕੇ ਕਿਰਾਂ ਤੂੰ ਬਣਾ ਦੀ, ਫਿਰ ਮੈਂ ਕੋਲੇ ਬਹਿ ਜੂ, ਥੱਲੇ ਨਹੀਂ ਲੱਗਣੀ, ਪੂਰੀ ਵਧੀਆ ਬਣਾ।
ਹਾਂ ਹਾਂ, ਮੈਂ ਕਰਦੀ ਹਾਂ ਤਿਆਰੀ ਖੀਰ ਦੀ।
ਐ ਕਰ, ਮੈਂ ਬਦਾਮ ਕੱਟ ਦਿੰਦੀ, ਬਦਾਮ ਵਾਲੀ ਖੀਰ ਬਣਾਵਾਂਗੇ।
ਅੱਛਾ, ਐਂ ਕਰ ਲਈ, ਬਦਾਮ ਕੱਟਦੀ ਜਦੋਂ ਖੀਰ ਬਣੂਗੀ ਤੂੰ ਬਦਾਮ ਕੱਟਦੀ, ਠੀਕ ਹੈ?
ਠੀਕ ਹੈ।
ਓਕੇ ਨਾ, ਬਣਾਉਂਦੇ ਹਾਂ ਜੀ ਖੀਰ ਦਾਦੀ ਪੋਤੀ।
ਬੀਬੀ ਆਪਾਂ ਬਦਾਮ ਕੁ- ਕੁੱਟਦੇ ਨਹੀਂ, ਆਪਾਂ ਰਗੜ ਦਾਂਗੇ ਕੁੰਡੇ 'ਚ, ਉਹਦੇ ਨਾਲ ਬਾਹਲੇ ਵਧੀਆ ਬਣ ਜਾਂਦੇ ਆ।
ਚਲ ਐਂ ਕਰ ਲਾਂਗੇ, ਰਗੜ ਲਾਂਗੇ, ਨਹੀਂ ਜੇ ਕਰ ਦੇਣਾ ਕੱਟ ਲਾਂਗੇ ਬਰੀਕ ਬਰੀਕ।
ਕਰ ਦੇਣਾ ਨਾ ਮੂੰਹ ਚ ਆਈ ਜਾਊਗਾ, ਉਹ ਆਪਾਂ ਕੁੰਡੇ 'ਚ ਕੱਟ ਲਾਂਗੇ।
ਅੱਛਾ, ਦੱਸਦੀ ਹਾਂ, ਜਿਵੇਂ ਕੋਈ ਬੁੜੀ ਸੀ ਵਿਚਾਰੀ ਕੱਲੀ ਤੇ ਗਰਮੀ ਦਾ ਮਹੀਨਾ ਸੀ, ਉਹਨੇ ਕੀ ਕਰਿਆ ਤੇ ਖੀਰ ਰਿੰਨ ਕੇ ਸਮਾਰ ਕੇ ਸਰਾਣੇ ਠੰਡੀ ਕਰਨੀ ਧਰਤੀ, ਥਾਲੀ 'ਚ ਪਾ ਕੇ ਆਪ ਵਿਚਾਰੀ ਪੈ ਗਈ। ਜਦੋਂ ਪੈ ਗਈ ਐ ਤੇ ਆਰਾਮ ਨਾਲ ਪੈ ਗਈ ਤੇ ਬੁੜੀ ਤਾਂ ਅੱਖ ਮਿਚ ਗਈ ਵਿਚਾਰੀ, ਥੱਕੀ ਅੰਮੇ ਥੱਕੀ ਹੰਬੀ ਤੀ। ਜਦੋਂ ਉਹਦੀ ਅੱਖ ਮਿਚ ਗਈ ਤੇ ਵਿਚਾਰੀ ਦੀ ਦੇਖੀ ਨਾ ਤੇ ਖੀਰ ਠੰਡੀ ਹੋਈ ਪਈ ਐ। ਚਾਰ ਜਣੇ ਚੋਰੀ ਕਰਨ ਵਾਲੇ ਚੋਰ ਆ ਗਏ। ਜਦੋਂ ਚੋਰੀ ਕਰਨ ਵਾਲੇ ਆ ਗਏ, ਚੋਰ ਵੀ ਭਾਈ ਭੁੱਖੇ ਤੇ ਭੁੱਖ ਚੋਰਾਂ ਨੂੰ ਬਹੁਤ ਜ਼ਿਆਦਾ ਲੱਗੀ ਹੋਈ ਸੀ। ਕਹਿੰਦੇ ਖੀਰ ਬਣੀ ਪਈ ਐ ਵੀ ਬੜੀ ਉਹ ਹੈਗੀ, ਭੁੱਖ ਲੱਗੀ ਪਈ ਐ, ਪਹਿਲਾਂ ਆਪਾਂ ਚੋਰੀ ਤਾਂ ਫੇਰ ਕਰਾਂਗੇ, ਪਹਿਲਾਂ ਖੀਰ ਹੀ ਖਾ ਲਈਏ। ਮਾਈ ਐ ਮੰਜੇ ਦੇ ਮਗਰ ਹੱਥ ਕਰੀ ਪਈ ਸੀ। ਜਦੋਂ ਮਗਰ ਹੱਥ ਕਰੀ ਪਈ ਸੀ, ਉਹਨਾਂ ਨੇ ਆਪਾਂ ਉਹਦੇ ਭਾਂਡਿਆਂ 'ਚ ਪਾਈ। ਜਦੋਂ ਭਾਂਡਿਆਂ 'ਚ ਖੀਰ ਪਾਈ, ਕਹਿੰਦੇ ਬੇਬੇ ਵੀ ਖੀਰ ਮੰਗਦੀ ਆ ਓਏ, ਇੱਕ ਕਹਿੰਦਾ ਇਹਨੂੰ ਵੀ ਦੇ ਦਿਓ। ਉਹ ਖੀਰ ਹੱਥ ਤੇ ਧਰੀ ਜਾਓ, ਖੀਰ ਤੀ ਮਾੜੀ ਜਿਹੀ ਕੋਸੀ ਨਿੱਘੀ ਜੀ। ਤੇ ਜਦੋਂ ਮਾਈ ਦੇ ਖੀਰ ਹੱਥ ਤੇ ਟਿਕ ਗਈ, ਬੇਬੇ ਕਹਿੰਦੀ ਵੀ ਆਹ ਕੀ, ਖੜੀ ਹੋ ਕੇ ਬੈਠੀ ਹੋ ਗਈ। ਕਹਿੰਦੀ ਵਾਹਿਗੁਰੂ, ਉਹਨੇ ਤਾਂ ਊਂ ਕਿਹਾ ਤੀ, ਉਹਨੂੰ ਕੀ ਪਤਾ ਵੀ ਮੇਰੇ ਘਰੇ ਚੋਰ ਆ ਰਹੇ ਨੇ। ਕਹਿੰਦੀ ਵਾਹਿਗੁਰੂ ਉਤਲਾ ਜਾਣੇ, ਉਤਲਾ ਜਾਣੇ। ਬੈਠੀ ਹੋ ਗਈ। ਇੱਕ ਤਾਂ ਦਬਕੇ 'ਚ ਵੜ ਗਿਆ, ਇੱਕ ਤਖਤੇ ਓਹਲੇ ਵਗ ਗਿਆ, ਇੱਕ ਚੱਕੀ ਓਹਲੇ ਵਗ ਗਿਆ, ਅੱਡੋ ਅੱਡੋ ਤਾਂ ਲੁੱਕ ਗਏ। ਜਿਹੜਾ ਤਾਹਾਂ ਦਬਕੇ ਵਾਲਾ ਸੀ, ਇੱਕ ਮੰਜੇ ਹੇਠਾਂ ਵੜ ਗਿਆ। ਉਹ ਕਹਿੰਦਾ ਉਤਲਾ ਕਿਉਂ ਜਾਣੇ? ਉਹਨੂੰ ਐ ਸੀ ਮੈਨੂੰ ਕਹਿੰਦੀ ਆ ਵੀ ਮੈਂ ਉਤਲਾ ਜਾਣੇ। ਕਹਿੰਦਾ ਤੇਰੇ ਮੰਜੇ ਹੇਠਲਾ ਜਾਣੇ। ਮੰਜੇ ਹੇਠਲਾ ਕਹਿੰਦਾ ਮੰਜੇ ਹੇਠਲਾ ਕਿਉਂ ਜਾਣੇ, ਤਖਤੇ ਹੇਠਲਾ ਜਾਣੇ। ਭਈ ਬੁੜੀ ਕਹੇ ਵਿਚਾਰੀ ਵੀ ਆਹ ਕੀ ਬਣੀ ਜਾਂਦਾ। ਫਿਰ ਉਹ ਬੈਠੀ ਹੋਈ, ਚੋਰ ਭੱਜ ਗਏ। ਬੁੜੀ ਦੇ ਬੈਠੀ ਹੁੰਦੇ ਹੁੰਦੇ ਉਹ ਗੱਲ ਵਾਂਗੂ ਅਸੀਂ ਰਿੰਨ੍ਹਦੇ ਖੀਰ ਤੇ ਫਿਰ ਆਪਾਂ ਖਾਵਾਂਗੇ। ਤੇ ਇਹ ਆ ਸਾਨੂੰ ਕਹਾਣੀ ਚੋਰਾਂ ਦੀ। ਤੇ ਤੱਤੀ ਖੀਰ ਰਿੰਨ ਕੇ ਪੈ ਗਈ ਬੁੜੀ, ਇੰਨੇ ਚੋਰ ਆ ਵੜੇ, ਚੋਰ ਖਾ ਗਏ ਭਾਈ ਬੇਬੇ ਦੀ ਖੀਰ ਹੈ। ਚਲੋ ਨੀਤੂ, ਆਪਾਂ ਬਣਾਉਂਦੇ ਹਾਂ ਖੀਰ ਪੁੱਤ, ਠੀਕ ਹੈ ਨਾ?
ਆ ਜਾਓ। ਮੰਮਾ ਵੀ ਕਰਦੀ ਹੈ ਹੈਲਪ। ਮੰਮੀ ਅੱਗ ਮਚਾ ਦੂੰ, ਬੀਬੀ ਰੱਖ ਦੂਗੀ।
ਉਹ ਲੱਕੜਾਂ ਵਾਲੀ ਟਰਾਲੀ ਸੀ ਨਾ ਮੂਹਰ ਨੂੰ ਖਿੱਚਣ ਵਾਲੀ ਆ।
ਕਿਹੜਾ ਇਹਨੂੰ ਛੇੜਨਾ ਮੜ ਜੀ, ਚੱਲੀ ਜਾਂਦੀ ਅੱਗ।
ਫਿਰ ਉਹ ਕਰਕੇ ਆ ਦੇਖ ਲੈ ਗੋਲੀ ਖਾਧੀ।
ਚਲੋ ਟਰਾਲੀ ਪਾ ਕੇ ਮੂਹਰ ਨੂੰ ਕਰ ਦਿਓ।
ਉਹ ਜਦੋਂ ਕੱਢਣ।
ਉਹਦਾ ਬਿੰਦ ਦਾ ਕੰਮ ਇੱਕ ਮਿੰਟ ਦਾ। ਬਰਾਂਡੇ ਤੋਂ ਬਾਹਰ ਹੀ ਨਾ ਕੱਢੀ, ਮੂਹਰ ਨੂੰ ਕਰ ਦਿਓ ਮੰਜਾ ਪਰਾਂ ਕਰਕੇ। ਪੰਜ ਕੁ ਫੁੱਟ ਟਾਕੀਆਂ ਖੁੱਲਦੀਆਂ ਕਰ ਦੇ ਕੱਲੀਆਂ ਬਸ। ਹੋਰ ਕੀ ਕਰਨਾ, ਉਹਦੇ ਕੀ ਜ਼ੋਰ ਲੱਗਣਾ।
ਹਜੇ ਨਾ ਨੀਤੂ।
ਪਾਣੀ ਤੇ ਉਹ ਕਰ।
ਹੂੰ, ਪਾਣੀ 'ਚ ਫਿਰ ਮੰਮੀ ਛੇਤੀ ਬਣ ਜਾਣੀ ਹੈ ਨਾ।
ਚੰਗਾ ਤੌਲੇ ਧਰਿਆ ਪਿਆ।
ਹਾਂਜੀ ਹਾਂ।
ਹੈ।
ਲੈ ਕੇ ਉਹਨਾਂ ਉਧਰੋਂ ਲੱਕੜਾਂ ਚੱਕ ਕੇ ਤੇ ਟਰਾਲੀ ਜਮਾ ਪਿੱਛੇ ਲੱਗੀ ਵੀ ਸੀਗੀ, ਤੇ ਜੋਤ ਨੇ ਹੁਣ ਅੱਗੇ ਕਰਕੇ ਟਰਾਲੀ ਹੁਣ ਕੱਢਣੀਆਂ ਸੌਖੀਆਂ ਹੋ ਜਾਣੀਆਂ ਜੀ।
ਤੇ ਹੁਣ ਮਾੜਾ ਜਿਹਾ ਦਵਾਈ ਲੈ ਕੇ ਆਪਾਂ ਫਿਰ ਵੀ ਦਸ ਕੁ ਮਿੰਟ ਰੈਸਟ ਕਰਕੇ ਹੁਣ ਮਾੜਾ ਜਿਹਾ ਵਧੀਆ ਲੱਗ ਰਿਹਾ ਹੈਗਾ।
ਜਿੰਮੀ ਦੇਖ ਲੈ।
ਆਹ ਦੇਖੋ ਜੀ ਸਾਡੀ ਜਿੰਮੀ ਕਿਵੇਂ ਕੁੱਤੇ ਵਾਂਗ ਭੱਜ ਰਹੀ ਆ। ਜੋਤ ਆਪਣਾ ਉਹ ਕਰ ਰਿਹਾ, ਟਰਾਲੀ ਅੱਗੇ ਕਰ ਰਿਹਾ ਹੈਗਾ, ਜਿਹੜੀ ਆਪਾਂ ਲੱਕੜਾਂ ਲੈ ਲਾਂਗੇ।
ਪਾਣੀ ਜੋਤ ਲੀਲਾ ਗਾ ਲੀਲਾ ਕਰਨੀ ਹੈ।
ਲਾਈਟ ਭੱਜ ਗਈ ਜੋਤ, ਲਾਈਟ ਭੱਜ ਗਈ। ਤੇ ਆਪਣੇ ਇੱਧਰ ਲਾਈਟ ਭੱਜ ਗਈ ਜੀ। ਤੇ ਜਮਾ ਲੀਲਾ ਪਾਣੀ ਆ, ਤੁਸੀਂ ਜਮਾ ਆਪ ਹੀ ਦੇਖੋ ਜੀ, ਜਮਾ ਲੀਲਾ ਹੀ ਆ। ਆਪਣਾ ਪਾਣੀ ਆ, ਅੱਜ ਦਿਖਾਵਾਂ,
ਬਸ ਨਹੀਂ ਤੂੰ ਮੈਂ ਜਾਨੀ।
ਚਲੋ ਵੀਡੀਓ 'ਚ ਦੇਖ ਲਿਓ।
ਲਾਈਟ ਬਾਗੀ।
ਹਾਂ, ਲਾਈਟ ਭੱਜ ਗਈ। ਹੁਣ ਨਹਾਉਣ ਦਾ ਵਧੀਆ ਲੱਗਦਾ ਮੰਮਾ।
ਲਾਈਟ ਇੱਧਰ ਵੀ ਬਾਗੀ ਮੈਨੂੰ ਲੱਗਦਾ ਹੁਣ ਇਕੱਠੇ ਹੋ ਗਏ।
ਹਾਂ ਮੰਮਾ, ਹੁਣ ਮੈਂ ਨਹਾਉਂਗੀ। ਓਕੇ।
ਨਾ ਪਤਾ ਹੁਣ ਨਹੀਂ ਨਹਾਉਣਾ ਨੀ ਤੂੰ।
ਉਹ ਹੁਣ ਸਾਫ ਵਾਲਾ ਪਾਣੀ ਆ, ਲੀਲਾ ਪਾਣੀ ਆ
ਨਹੀਂ,
ਉਹ ਤਾਂ।
ਰੋਜ਼ ਤੇਰੇ ਪੱਟ ਪਊਗੀ।
ਚਲੋ ਠੀਕ ਆ।
ਮੈਂ ਲੱਗੀ ਨਾ ਪਰ ਜਿੰਮੀ ਇੱਧਰ ਆ ਜਾ। ਹਲਕੇ ਜਿਹੇ ਇਹਦੇ ਨੂੰ ਅੱਗ ਨਾ ਰਿੱਝੀ ਜਾਊ।
ਲੱਤੇ ਕੱਟ ਕੇ ਦੀਆਂ ਦਾਖਾਂ ਕੱਟੇ
ਉਹ ਦੱਖ ਵੀ ਰੱਖ ਲਈ।
ਉਰੇ ਤਾਂ ਲਿਆ ਫਿਰ ਸਮਾਨ, ਉਹ ਤੇ ਦਾਖਾਂ ਨੇ ਨਾਲੇ ਆ ਕੱਢ ਲਿਆ।
ਹਾਂ, ਕੱਢ ਲਈ ਤੇ ਆਪਾਂ ਡਰਾਈ ਫਰੂਟ ਵਾਲੀ ਖੀਰ ਬਣਾਵਾਂਗੇ ਜੀ।
ਹਾਂਜੀ, ਅੱਜ ਜੋਤ ਨੂੰ ਸਿਖਾਉਣੇ ਧਾਰ। ਦੇਖਦੇ ਹਾਂ ਜੋਤ ਕੱਢੂ ਕਿ ਨਾ। ਉਹਦੇ ਨੂੰ ਸਮਝਾਇਆ, ਮੈਂ ਕਿਹਾ ਪੁੱਤ ਮੁੱਠੀਆਂ ਨਾਲ ਕੱਢਣੇ ਗੂਠੇ ਘਾਟੇ, ਜਿਹੜੇ ਗੂਠਿਆਂ ਨਾਲ ਕੱਢਦੇ ਨੇ ਉਹ ਧਾਰ ਨਹੀਂ ਸਹੀ ਹੁੰਦੀ ਗੀ। ਮੁੱਠੀ ਨਾਲ ਐਂ ਮਾਰ ਕਰਦੇ, ਗੂਠਿਆਂ ਵਾਲੀ ਧਾਰ ਸਹੀ ਨਾਲ ਸਹੀ ਨਹੀਂ ਹੁੰਦੀ, ਹੱਥਾਂ ਵਾਲੀ ਧਾਰ ਸਹੀ ਹੁੰਦੀ ਹੈਗੀ। ਮੂਹਰੇ ਬੰਨ ਪਹਿਲਾਂ।
ਪੂਰਾ ਬੰਦ ਜਦੋਂ ਨਾ ਵੀ ਚਖਿਆਉਣਾ ਹੋਵੇ ਕਿਸੇ ਨੂੰ ਪਸ਼ੂ ਦੇ ਐਂ ਦੋ ਧਾਰਾਂ ਮਾਰਦੇ ਕੱਟਰੂ ਤੇ, ਤੇ ਫਿਰ ਇਹ ਚੱਟੀ ਜਾਊਗੀ, ਮੈਂ ਜਿਹੜਾ ਮੂੰਹ ਕਰੂਗੀ ਦੇਖ। ਬੈਠ ਪੈਰੀ ਭਰ ਬੈਠ। ਬਾਅਦ ਚ ਧਾਰੇ ਲਾਉਣਾ ਇੱਕ ਦੀ ਨਾ ਮੰਨਿਆ ਕਰ। ਮਾਰ ਕੇ ਤੋਲੇ ਬੈਠ ਹੁਣ ਇੱਧਰ ਲੈ।
ਹਾਂ
ਕਾਹਲੀ ਨਾ ਕਰ, ਸ਼ਾਂਤੀ ਨਾਲ। ਜੋਤ ਅੱਜ ਪਹਿਲਾ ਦਿਨ ਆ ਧਾਰ ਦਾ ਜੀ, ਸਿੱਖ ਜੂ ਹੌਲੀ ਹੌਲੀ, ਇੱਕ ਦੋ ਦਿਨਾਂ 'ਚ ਜਮਾਂ ਐਕਸਪਰਟ ਹੋ ਜਾਊਗਾ। ਕਿਉਂ ਜਿਵੇਂ ਬਾਣੀਆਂ ਦੇ ਮੁੰਡਿਆਂ ਨੂੰ ਕੋਈ ਨੋਟ ਨਹੀਂ ਗਿਣਨੇ ਸਿਖਾਉਣਾ ਹੁੰਦਾ, ਐਵੇਂ ਜੱਟਾਂ ਦੇ ਮੁੰਡਿਆਂ ਨੂੰ ਕੋਈ ਕੰਮ ਕਰਨੇ ਨਹੀਂ ਸਿਖਾਉਣਾ ਹੁੰਦਾ ਖੇਤੀਬਾੜੀ ਦੇ, ਮਾਲ ਪਸ਼ੂ ਦੇ। ਕਿਉਂ ਇਹ ਖੂਨ 'ਚ ਹੀ ਹੁੰਦਾ ਜੀ। ਖੇਤੀ ਦਾ ਹੁਣ ਇਹ ਸਾਰੇ ਸੰਦ ਸੰਦੇੜਾ ਚਲਾਉਣਾ ਸਿੱਖ ਗਿਆ, ਵਾਹ ਵਾਹੀ ਕਰਨ ਸਿੱਖ ਗਿਆ, ਐਂ ਧਾਰਾਂ ਸਿੱਖ ਜੂ, ਸੰਨੀ ਸੁੰਨੀ ਤਾਂ ਸਾਰਾ ਲਾਉਣ ਸਿੱਖ ਗਿਆ। ਇਹ ਜ਼ਰੂਰੀ ਨਹੀਂ ਵੀ ਬਾਹਰ ਜਾਣਾ, ਬਾਹਰ ਵੀ ਜਾਣ ਵਾਸਤੇ ਜਾਂ ਕੋਈ ਨੌਕਰੀ ਲੱਗਣ ਤੋਂ ਪਹਿਲਾਂ ਵੀ ਸਕਿੱਲ, ਘਰ ਦਾ ਕੰਮ ਹਰੇਕ ਆਉਣਾ ਚਾਹੀਦਾ। ਇਹ ਵਿਰਸਾ ਪਹਿਲਾਂ ਉਹਨੂੰ ਆਉਣਾ ਚਾਹੀਦਾ ਆਪਦਾ, ਜਿਹੜਾ ਖੂਨ 'ਚ ਹੁੰਦਾ। ਜੇ ਨਹੀਂ ਕੋਈ ਸਰਕਾਰੀ ਰੁਜ਼ਗਾਰ ਮਿਲੂ, ਬੰਦਾ ਘਰ ਦਾ ਰੁਜ਼ਗਾਰ ਤੋਰ ਕੇ ਆਪਦਾ ਟਾਈਮ ਪਾਸ ਕਰ ਸਕਦਾ। ਥਣ ਢਿੱਲਾ ਛੱਡ ਦਿਆ ਕਰ ਪੁੱਤ, ਐ ਮੁੱਠੀ ਮੀਚ ਕੇ ਖੋਲਿਆ ਕਰ। ਕੋਈ ਨਾ ਹੌਲੀ ਹੌਲੀ ਦੋ ਚਾਰ ਦਿਨਾਂ ਜਮਾਂ ਸਿੱਖ ਜਾਏਗਾ। ਇਹ ਤਾਂ
ਡੈਡੀ, ਫਿਰ ਮੈਂ ਲੀਲੀ ਰਾਵੀ ਘਰ ਚੱਲਿਆ ਕਰੂੰਗੀ।
ਚੋਰ ਪਹਿਲਾਂ ਇਹਨੂੰ ਸਿਖਾ ਲਈ, ਤੈਨੂੰ ਇਹਦੀ ਸਿਖਾਵਾਂਗਾ। ਇਹ ਧਾਰ ਪੋਲੀ ਹੈਗੀ, ਇਹਦੀ ਧਾਰ ਪੋਲੀ ਹੈ। ਨਹੀਂ ਤੂੰ ਇਹ ਤੇ ਸਿਖਾ ਦਾਂਗਾ ਤੈਨੂੰ ਵੀ। ਐ ਨਾ ਕਰ ਪੁੱਤ, ਛੱਡ ਕੇ ਥਣ ਥਣ ਇੱਕ ਦਾ ਇੱਕ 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 ਜੋ ਇੱਕ ਜੋ ਹਾਂ ਇੱਕ ਜੋ ਦੱਬ ਕੇ ਮਾਰ ਮਾੜਾ ਜ਼ੋਰ ਨਾਲ ਐ, ਫੇਰ ਹੀ ਸੁਭਾਅ ਬਣੂ ਤੈਨੂੰ।
ਹਾਂ,
ਆਉਂਦਾ ਨਾ ਦੁੱਧ? ਕਾਹਲੀ ਨਾ ਕਰ, ਕਾਹਲੀ ਨਾ ਕਰ। ਹਾਂ ਮੈਂ ਸੀਲ ਆ, ਕੁਛ ਨਹੀਂ ਕਹਿੰਦੇ ਤੈਨੂੰ।
ਤੂੰ ਆ ਡੈਡੀ ਯਾਰ।
ਬੱਲ ਉਹ ਇਹਨੂੰ ਕਹੇ ਅੰਬ ਗਈ ਮੈਂ ਵੀ। ਕੋਈ ਨਾ ਪੁੱਤ, ਐ ਨਹੀਂ, ਛੱਡ ਕੇ ਛੱਡ ਕੇ ਚੋਲ।
ਕਿਵੇਂ ਛੱਡ ਕੇ?
ਇੱਧਰਲੇ ਥਣ ਚੋਲਾ ਤੂੰ ਪਹਿਲੀ ਮਾਂ, ਉੱਧਰਲੇ ਤੂੰ ਵੱਡਾ ਹੋ ਗਿਆ। ਬਾਲਟੀ ਥੱਲੇ ਕਰ। ਇੱਕ ਥਣ ਚੋਣ ਸਿੱਖ ਪਹਿਲਾਂ ਤੂੰ, ਪਹਿਲੀ ਦੋ ਨੂੰ ਕਹਿਣਾ ਵੀ ਅੱਜ ਹੀ ਦੋ ਚੋਲਾ। ਇੱਥੋਂ ਦਾ ਦੇਣੀ ਆ। ਇਹ ਕੀ ਅੱਖੇ ਕੱਢਣੀ ਆਉਂਦਾ ਨਾ ਦੁੱਧ ਲੈ। ਇਹ ਤਾਂ ਹਰ ਝੂਟਾ ਕੇ ਮਾਰਦਾ, ਤਾਂ ਹਰ ਮਾਰਨੀ ਲੋੜ ਹੀ ਨਹੀਂ ਆਉਂਦੀ ਨਾ ਹੁਣ।
ਅੱਛਾ।
ਹੋਰ ਤਾਂ ਤੋਂ ਐ ਕਰਨ ਦੀ ਲੋੜ ਹੀ ਨਹੀਂ, ਐ ਮਾਰ ਬਾਹਰੇ ਦੁੱਧ ਕੇ ਡੋਲਦਾ ਸੀ। ਲੰਮੀ ਧਾਰ ਮਾਰ।
ਲੰਮੀ ਮਾਰ। ਅਰੇ ਇੱਧਰ ਇੱਧਰ ਤੂੰ ਫੜ, ਉਹ ਮੁਝੇ ਕੋਈ ਦੱਬ ਮੇਰਾ ਉਹ। ਹਾਂ, ਅਰੇ ਗੁੱਠਾ ਇੱਥੇ ਖੜਾ ਹੁਣ ਇਹਦੇ ਕਾ ਜ਼ੋਰ ਲੱਗਦਾ, ਆਪੇ ਆਊਗਾ। ਐਂ ਫੜ ਪੁੱਤ, ਇੱਥੋਂ ਜਮਾ ਇੱਥੋਂ ਹੇਠੋਂ ਇੱਥੋਂ ਹੀ ਫੜ। ਦੋ ਦਿਨਾਂ ਸਿੱਖ ਗਿਆ ਇਹਦੇ ਵਿੱਚ ਮਾਰਦਾ। ਮੈਨੂੰ ਕਿਸੇ ਨੇ ਸਿਖਾਈ ਦੀ, ਆਪੇ ਪਈ ਉਹਦੀ ਮਦਦ ਲਈ। ਆਹ ਦੇਖ, ਇਹਦੇ ਐਂ ਦੱਬ, ਝੂਲ ਨਾ ਨਾਲ ਨੀ ਝੂਲ, ਇੱਥੋਂ ਫੜ, ਐਂ ਦੱਬ, ਐਂ ਇੱਥੋਂ ਦੱਬ, ਇੱਥੋਂ ਆਹ ਚੀਜ਼ ਆ, ਉਂਗਲਾਂ ਇੱਥੇ ਕਰ ਗ੍ਰਿਪ ਆ ਰਿਹਾ ਨਾ। ਐਂ ਮਾਰ। ਆਹ ਆਹ ਥਾਂ ਚ ਆਉਂਦਾ ਫੁੱਲ। ਇਹ ਹਿੱਲਣਾ ਬਾਹ ਕੇ ਹਿੱਲਣਾ, ਬਾਹ ਨੂੰ ਨਾ ਲਿਆ ਰੇ ਇੱਦਾਂ ਕਿੱਧਰ ਆਹੀ ਚੀਜ਼ ਹਿੱਲਣੀ ਚਾਹੀਦੀ, ਤੇਰਾ ਪੰਜਾ ਹਿੱਲੇ ਗੱਲ ਲੈ। ਬਾਲਟੀ ਦੇ ਵਿੱਚ ਧਾਰਾ ਮਾਰ, ਅੰਗੂਠੇ ਨਾਲ ਸੁਭਾਅ ਨਾ ਪਾਈਆਂ ਹੀ ਤੂੰ ਹੁਣ ਸੁਭਾਅ ਕੱਢ। ਹੁਣ ਇੱਕ ਥਣ ਕੱਢ ਪਹਿਲਾਂ, ਦੂਜੇ ਨੂੰ ਹੱਥ ਨਾ ਪਾ। ਪਹਿਲਾਂ ਇੱਕ ਥਣ ਕੱਢਣਾ ਸਿੱਖ ਲੈ, ਫਿਰ ਦੂਜੇ ਦਾ ਆਪੇ ਸਿੱਖ ਜਾਏਗਾ। ਸੀਲ ਮੈਂ ਸਕਦੇ ਸਿੱਖ ਲਾ, ਫਿਰ ਨਹੀਂ ਝੱਕੇ। ਜਦੋਂ ਕਿ ਦੋ ਤਿੰਨ ਚਾਰ ਦਿਨਾਂ ਸਿੱਖ ਜਾਏਗਾ ਤੂੰ। ਦਿਮਾਗ ਚਾਹੀਦਾ ਸਿੱਖਣ ਨੂੰ। ਆ ਇੱਥੋਂ ਨਾ ਕਰ, ਇੱਥੋਂ ਫੜ। ਇਹ ਚੁੰਗਿਆ ਹੋਇਆ ਥਣ ਤੇ ਐ ਲੈ, ਐ ਮਾਰ ਬੜਾ ਜੋ ਘੁੱਟ ਕੇ ਵੀ ਮਾਰ। ਹੁਣ ਡਰਦਾ ਕਿਉਂ?
ਬਾਂਹ ਦੁਖਾਂ ਯਾਰ, ਬਾਂਹ ਦੁਖਣ ਲੱਗ ਗਈ।
ਐ ਅੰਬ ਕੇ ਨਹੀਂ ਕੰਮ ਚੱਲਦਾ। ਇੱਧਰ ਆ ਜਾ, ਉਰੇ ਬੈਠ ਵੀ ਦੇਖ ਡੈਡੀ ਕਿਵੇਂ ਕੱਢਦਾ। ਬਸ ਐ ਇਹਦਾ ਜ਼ੋਰ ਨਹੀਂ ਲਾਉਣਾ ਹੁੰਦਾ। ਆ ਦੇਖ, ਬਸ ਆਹੀ ਕੁਛ ਹੈ, ਬਸ ਆਹ ਉਂਗਲਾਂ ਐ ਕਰਨੀਆਂ ਨੇ। ਢੋਲਕੀ ਵਾਲਾ ਕੰਮ ਹੀ ਹੁੰਦਾ ਇਹ ਤਾਂ। ਹੂੰ।
ਦੁੱਧ ਆਪਣਾ ਪੂਰਾ ਕੜ ਗਿਆ। ਖੰਡ ਪਾਤੀ ਬੀਬੀ?
ਹਾਂ, ਖੰਡ ਪਾਉਣੇ ਆ ਗਏ।
ਦੇਖੋ ਜੀ,
ਲਓ ਜੀ, ਖੀਰ ਆਪਣੀ ਹੋ ਗਈ ਤਿਆਰ, ਜਮਾ ਘੁਲ ਗਈ।
ਪਾਵਾਂਗੇ ਵਿੱਚ ਕਾਜੂ ਬਦਾਮ।
ਹਾਂ, ਲੈਣ ਧੋ ਲਿਆ ਮੈਂ ਮੜ ਜੇ।
ਲੈ ਮੈਂ ਧੋ ਲੈਂਦੀ ਹਾਂ।
ਹਾਂ, ਧੋ ਲੈ ਭਾਈ।
ਤੇ ਬੀਬੀ ਨੇ ਕਿਹਾ, ਕਹਿੰਦੇ ਚਾਹ ਪਾਉਣੀ ਚ ਧੋ ਲਓ, ਕਹਿੰਦੇ ਇਹਦੇ ਨਾਲ ਨਾ ਵਧੀਆ ਧੋਤੇ ਜਾਣਗੇ।
ਜ਼ਬਾਨ ਤਿਲਸ ਗਈ।
ਦੇਖੋ, ਬਣ ਕੇ ਤਿਆਰ ਹੋ ਚੁੱਕੀ ਆ ਖੀਰ। ਨੀਤੂ ਧੋ ਲਈ ਦਾਖਾਂ ਤੇ ਕਾਜੂ ਬਦਾਮ, ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਜੀ। ਦੇਖੋ, ਬਣ ਗਈ ਨਾ ਗੱਲ। ਹਾਂ, ਤੇ ਹੁਣ ਆਪਾਂ ਥੋੜੀ ਜਿਹੀ ਕੱਢਦੇ ਹਾਂ ਫਿੱਕੀ ਖੀਰ।
ਮੇਰੀ ਬੀਬੀ ਖਾਊਗੀ ਫਿੱਕੀ, ਵਿੱਚ ਪਾਊ ਮੇਰੀ ਬੀਬੀ
ਹਾਂ, ਸ਼ੱਕਰ ਪਾ ਕੇ ਖਾਵਾਂਗੇ, ਠੰਡੀ ਹੋਈ ਦੇ ਸ਼ੱਕਰ ਪਾ ਕੇ।
ਸ਼ੱਕਰ। ਬੀਬੀ ਨੇ ਤਾਂ ਉੱਤੇ ਉੱਤੇ ਕਾਜੂ ਬਦਾਮ ਕੱਢ ਲਏ।
ਨਹੀਂ ਪੁੱਤ, ਉੱਤੋਂ ਉੱਤੋਂ ਨਹੀਂ ਕੱਢੇ ਨਹੀਂ। ਲਓ ਜੀ, ਆਪਾਂ ਇੱਕ ਕੌਲਾ ਫਿੱਕੀ ਦਾ ਕੱਢ ਲਿਆ, ਕੁਛ ਤਰਸੇਮ ਖਾ ਲੂਗਾ, ਤੇ ਇੱਕ ਖੰਡ ਦੀ ਕੌਲੀ ਪਾ ਦਿੰਦੇ ਆਪਾਂ।
ਬੀਬੀ ਕਹਿੰਦੇ ਮੈਂ ਡਰਾਈ ਫਰੂਟ ਵਾਲੀ ਖਾਊਂਗੀ। ਚਲੋ, ਅਸੀਂ ਮਿੱਠੀ ਖਾਂਦੇ ਆ।
ਤੇ ਹੋ ਗਈ ਖੀਰ ਤਿਆਰ। ਲੈ ਫੇਰ ਦੇ ਕੱਢ
ਤੇ ਹੁਣ ਬੀਬੀ ਆਪ ਆਪਦਾ ਕੰਮ ਕਰਦੇ ਆ। ਚਲੋ, ਉਹਨੇ 'ਚ ਮੈਂ ਖੀਰ ਕੋਲ ਵੇਚਣੀ ਆ।
ਉਹ ਤੇ ਪਿੱਛੇ ਹੋ ਜੀ।
ਤੇ ਖੀਰ ਆਪਣੀ ਬਿਲਕੁਲ ਬਣ ਕੇ ਤਿਆਰ ਆ।
ਤੁਹਾਨੂੰ ਦੱਸਦੇ ਹਾਂ ਆਪਾਂ ਵੀ ਤੜਕੇ ਖੀਰ ਆਪਣੇ ਤੋਂ ਕਾਹਤੋਂ ਨਹੀਂ ਬਣੀ। ਲਓ ਜੀ, ਆਪਣੀ ਖੀਰ ਤਿਆਰ ਹੋ ਚੁੱਕੀ ਹੈ। ਇੱਧਰ ਆਪਾਂ ਫਿੱਕੀ ਕੱਢ ਲਈ ਤੇ ਤੜਕੇ ਆਪਾਂ ਜੋਤ ਲਾਇਆ ਤੇ ਮਿੱਠਾ ਵੀ ਧਰਿਆ ਤੇ ਦੁੱਧ ਪਾ ਕੇ ਤੇ ਦੇਗ ਵੀ ਕਰ ਲਈ ਤੀ, ਜੋਤ ਵੀ ਲਾ ਲਈ ਤੀ। ਤੇ ਇਸ ਕਰਕੇ ਮੈਂ ਜਾਣਾ ਤੀ, ਸਾਡੇ ਮੇਰੇ ਭਤੀਜੀ ਹੋਈ ਆ ਰਿਪਨਦੀਪ ਕੇ ਉਧਰ ਨਿੰਮ ਬੰਨਣ। ਕੁੜੀ ਦੀ ਵੀ ਸਾਨੂੰ ਬਹੁਤ ਜ਼ਿਆਦਾ ਖੁਸ਼ੀ ਹੋਈ ਆ, ਰਿਪਨਦੀਪ ਦੇ ਘਰ ਬੇਟੀ ਹੋਈ ਆ ਜੀ। ਤੁਸੀਂ ਜਾਣਦੇ ਹੀ ਹੋ ਰਿਪਨਦੀਪ ਨੂੰ ਬਹੁਤ ਸਾਰੇ, ਉਹ ਮੇਰਾ ਭਤੀਜਾ।
ਪੰਜਾਬੀ ਟਰੈਵਲ couple, Punjabi travel couple ਜੀ, ਤੁਸੀਂ ਦੇਖੀ ਹੋਣਗੇ ਰਿਪਨ ਖੁਸ਼ੀ।
ਹਾਂ, ਉਹ ਜੀ ਮੇਰਾ ਭਤੀਜਾ, ਖੁਸ਼ੀ ਖੁਸ਼ੀ ਹੈ ਮੇਰੀ ਭਤੀਜ ਨੂੰ। ਉਧਰ ਗਏ ਤੇ ਅਸੀਂ ਨਿੰਮ ਬੰਨਣ ਤੇ ਬਹੁਤ ਜ਼ਿਆਦਾ ਸਾਨੂੰ ਖੁਸ਼ੀ ਹੋਈ ਆ। ਚੱਲ ਘਰੇ ਬੇਟੀ ਆਈ ਹੈ, ਇਹ ਮਹਾਰਾਜ ਦਾ ਹੁਕਮ ਹੈ ਹਨਾ, ਬੇਟੀ ਬੇਟਾ, ਬੇਟੇ ਜਿੰਨੀ ਚਾਅ ਹੈ ਭਤੀਜੀ ਦਾ। ਇੰਨੀ ਗੱਲ।